ਦੇਸ਼ ਵਿਦੇਸ਼ ਵਿੱਚ ਬੈਠੇ ਸਰੋਤਿਆਂ ਨੂੰ Wattan Di Mitti NEWS CHANNEL ਵੱਲੋਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਅੱਜ ਭਾਈ ਬਲਵਿੰਦਰ ਸਿੰਘ ਜੀ ਕੋਲੋਂ ਪੁੱਛਾਂਗੇ ਵੀ ਰਾਵਣ ਨੂੰ ਹਰ ਸਾਲ ਕਿਉਂ ਜਲਾਇਆ ਜਾਂਦਾ ਹੈ, ਦੁਸਹਿਰੇ ਦਾ ਇਹ ਤਿਉਹਾਰ ਹਰ ਸਾਲ ਦੇਸ਼ ਵਿਦੇਸ਼ ਵਿੱਚ ਕਿਉਂ ਮਨਾਇਆ ਜਾਂਦਾ ਹੈ ਜੀ?
ਹਾਂਜੀ, ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti NEWS CHANNEL ਦੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮਲਹੋਤਰਾ ਸਾਹਿਬ ਬੜਾ ਸੋਹਣਾ ਸਵਾਲ ਕੀਤਾ ਤੁਸੀਂ ਕਿ ਦੁਸਹਿਰਾ ਸੰਬੰਧੀ ਕਿ ਰਾਵਣ ਨੂੰ ਕਿਉਂ ਜਲਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ।
ਜੀ।
ਮਲਹੋਤਰਾ ਸਾਹਿਬ, ਇਹ ਗੱਲ ਕਿਹਾ ਕਿ 10 ਦੁਸਹਿਰਾ ਕਿਉਂ ਮਨਾਇਆ ਗਿਆ? ਦੁਸਹਿਰੇ ਨੂੰ ਕੀ ਮਤਲਬ ਹੈ? 10 ਸਿਰ ਆਪਾਂ ਕਹਿੰਦੇ ਆ, ਜਿੱਦਾਂ ਰਾਵਣ ਦੇ ਕਹਿੰਦੇ ਆ 10 ਸਿਰ ਆ।
ਜੀ।
ਹੁਣ ਆਪਾਂ 10 ਸਿਰ ਲਾ ਲਈਏ, ਮੰਨ ਲਓ ਆਪਾਂ ਮੰਨ ਕੇ ਤੁਰਦੇ 10 ਸਿਰ ਉਹਦੇ ਹੈ ਨਹੀਂ ਸੀ। ਇੱਕ ਤਾਂ ਸਾਨੂੰ ਸਭ ਤੋਂ ਵੱਡਾ ਇਹ ਸਾਨੂੰ ਬੜਾ ਕਠਿਨ ਸਵਾਲ ਆ ਕਿ ਜੇ ਆਪਾਂ 10 ਸਿਰ ਹੋਣ ਉਹਦੇ, ਤਾਂ ਬੰਦਾ ਨਾ ਚੱਲ ਫਿਰ ਸਕਦਾ, ਨਾ ਬੈਠ ਸਕਦਾ। ਜੇ ਉਹਦੇ ਵਾਸਤੇ ਅਲੱਗ ਕੋਈ ਵੱਡਾ ਕਮਰਾ ਵੀ ਹੋਣਾ ਚਾਹੀਦਾ, ਬੈੱਡ ਵੀ ਹੋਣਾ ਚਾਹੀਦਾ। ਕੋਈ ਜੇ 10 ਸਿਰ ਲੱਗੇ ਹੋਏ ਤਾਂ ਕਿੱਦਾਂ ਸੌਂ ਬਹਿ ਸਕਦਾ? ਫਿਰ 10 ਸਿਰ ਆ, ਫਿਰ ਉਹਨੂੰ 20 ਭੁਜਾਂ ਵੀ ਹੋਣੀ ਚਾਹੀਦੀਆਂ, ਬਾਹਾਂ ਹੋਣੀ ਚਾਹੀਦੀਆਂ। ਹਾਂਜੀ। ਔਰ 10 ਸਿਰ ਇਸ ਤਰ੍ਹਾਂ ਨਾ ਕਿ ਉਹ 10 ਸਿਰਾਂ ਵਾਲੀ ਉਹਦੀ ਸੋਚ ਸੀ। ਜਿੱਥੇ ਇੱਕ ਬੰਦਾ ਕੰਮ ਕਰਦਾ ਸੀ, ਉਹ 10 ਬੰਦੇ ਜਿੰਨਾ ਉਹਦੀ ਸੋਚ ਰੱਖਦਾ ਸੀ। ਇਸ ਕਰਕੇ ਉਹਨੂੰ 10 ਸਿਰਾਂ ਵਾਲਾ ਕਿਹਾ ਗਿਆ।
ਗਿਆਨਵਾਨ ਸੀ।
ਗਿਆਨਵਾਨ ਸੀ ਕਿ 10 ਸਿਰਾਂ ਵਾਲੀ ਸੋਚ ਸੀ।
ਜੀ।
ਉਹ 10 ਸਿਰ ਨਹੀਂ ਸੀ, ਆਪਾਂ ਦੇਖਦੇ ਆ ਰਮਾਇਣ ਦੇ ਵਿੱਚ ਵੀ ਦਿਖਾਉਂਦੇ ਆ ਕਿ ਉਹਦੇ 10 ਸਿਰ ਲਾਏ ਗਏ ਆ।
ਜੀ।
ਬਸ 10 ਸਿਰ ਵਾਲੇ ਨਹੀਂ ਸੀ ਹੈਗਾ।
ਜੀ।
ਅੱਛਾ, ਇੱਕ ਹੋਰ ਗੱਲ ਆ ਕਿ ਇੱਕ ਉਹ ਚੌਂ ਵੇਦਾਂ ਦਾ ਮਾਲਕ ਸੀ।
ਜੀ।
ਪਰ ਉਹਨੂੰ ਕਿਉਂ ਹਰ ਸਾਲ ਜਿਹੜਾ ਵਾ ਇਹਨੂੰ ਮਤਲਬ ਬਦਸਲੂਕ ਦੇ ਨਾਲ ਉਹ ਜਲਾਇਆ ਜਾਂਦਾ, ਉਹਦੀ ਬੇਅਦਬੀ ਕੀਤੀ ਜਾਂਦੀ। ਬੇਅਦਬੀ ਕਿਉਂ ਕੀਤੀ ਜਾਂਦੀ? ਸਿਰਫ ਹੋਰ ਹਿੰਦੁਸਤਾਨ ਦੇ ਵਿੱਚ ਪੀਰ ਪੈਗੰਬਰ ਅਵਤਾਰਾਂ ਨੇ ਕਿਸੇ ਨੇ ਗੱਲ ਨਹੀਂ ਉਠਾਈ।
ਜੀ।
ਫਿਰ ਇੱਕ ਗੁਰੂ ਅਰਜਨ ਦੇਵ ਜੀ ਮਹਾਰਾਜ ਆ, ਜਿਨ੍ਹਾਂ ਨੇ ਉਹਨਾਂ ਗੱਲ ਉਠਾਈ ਹੈ ਕਿ ਰਾਵਣ ਜਿਹੜਾ ਵਾ ਇਹ ਬਹੁਤ ਉੱਚ ਕੋਟੀ ਦਾ ਵਿਦਵਾਨ ਸੀ।
ਜੀ।
ਉਹ ਕਹਿੰਦੇ, ਸੰਮਣ ਸਿਉ ਇਸ ਪ੍ਰੇਮ ਕੀ, ਦਮ ਕਿਉ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਜੋ ਜਿਨ ਧਰਤੀ ਦੇ ਕਾਟ।
ਕਹਿੰਦੇ ਜੇ ਪਿਆਰ ਆ ਨਾ, ਪਿਆਰ ਆ, ਆਪਾਂ ਦੇਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ 10 ਸਿਰਾਂ ਦੀ ਮੰਗ ਕੀਤੀ, ਪੰਜਾਂ ਸਿਰਾਂ ਦੀ ਮੰਗ ਕੀਤੀ ਸੀ ਤੇ ਪੰਜ ਜਾਣੇ ਉੱਠੇ ਸੀ।
ਜੀ। ਜੀ।
ਪਰ ਇਹ ਐਡਾ ਵੱਡਾ ਭਗਤ ਸੀ, ਜਦੋਂ ਸ਼ਿਵਾ ਜੀ ਦੀ ਪੂਜਾ ਕੀਤੀ, ਸ਼ਿਵ ਜੀ ਦੀ ਪੂਜਾ ਕੀਤੀ ਹੈ, ਤੇ ਸ਼ਿਵ ਜੀ ਨੇ ਕਿਹਾ ਕਿ ਮੈਨੂੰ ਆਪਣਾ ਸੀਸ ਦੇ। ਇਹ ਕੱਟ ਕੇ ਰੱਖ ਦਿੰਦਾ।
ਜੀ।
ਸਿਰ ਜਿਹੜਾ ਆਪਣਾ ਕੱਟ ਕੇ ਅੱਗੇ ਰੱਖ ਦਿੰਦਾ।
ਜੀ।
9-10 ਵਾਰਾਂ ਕਹਿੰਦੇ, 10 ਵਾਰ ਸੀਸ ਇਹਨੇ ਕੱਟ ਕੇ ਰੱਖੇ।
ਜੀ।
ਪਰ ਉਹਨੇ ਮੰਗ ਨਹੀਂ ਸੀ, ਗੁਰੂ ਗੋਬਿੰਦ ਸਿੰਘ ਨੇ ਮੰਗ ਕੀਤੀ ਸੀ ਕਿ ਪੰਜ ਸਿਰ ਚਾਹੀਦੇ।
ਜੀ।
ਪਰ ਰਾਵਣ ਐਡਾ ਵੱਡਾ ਸੀ। ਪਰ ਦੇਖੋ, ਇੱਕ ਹੋਰ ਬਾਣੀ ਚ ਲਿਖਦੇ, 1 ਲੱਖ ਪੂਤ 1.25 ਲੱਖ ਨਾਤੀ, ਭਗਤ ਕਬੀਰ ਸਾਹਿਬ, 1 ਲੱਖ ਪੂਤ 1.25 ਲੱਖ ਨਾਤੀ, ਰਾਵਣ ਦੇ ਘਰ ਦੀਆ ਨਾ ਬਾਲੇ। ਤੇ ਗੁਰੂ ਤੇਗ ਬਹਾਦਰ ਕਹਿੰਦੇ, ਰਾਮ ਗਇਓ ਰਾਵਣ ਗਇਓ, ਜੀ। ਗਇਓ ਸਭ ਪਰਿਵਾਰ।
ਜੀ।
ਕਿ ਐਡੇ ਵੱਡਾ ਪਰਿਵਾਰ ਵਾਲਾ ਰਾਵਣ, ਜਿਹਦਾ ਸੂਰਜ ਚੰਦ ਔਰ ਤਪਤ ਰਸੋਈ, ਬਸੰਤਰ ਆ ਕੇ ਕੱਪੜੇ ਧੋਈ। ਚੰਦ ਸੂਰਜ ਅੱਜ ਆਪਾਂ ਗਿਆਨਵਾਨ ਜਿਹੜੇ ਅੱਜ ਸੂਰਜ ਦੀਆਂ ਕਿਰਨਾਂ ਤੋਂ ਲੈਣ ਡਏ ਆ, ਉਹ ਤੇ ਰਾਵਣ ਦੇ ਘਰ ਪਹਿਲਾਂ ਹੀ ਤੋਂ ਚੱਲ ਗਿਆ।
ਜੀ।
ਉਹਦੇ ਰਸੋਈ ਚ ਆ ਕੇ ਆਪ ਬਸੰਤਰ ਜਿਹੜੀ ਆਪ ਕੱਪੜੇ ਧੋਂਦੀ ਸੀ, ਹਵਾ ਜਿਹੜੀ ਉਹ ਚੌਰ ਕਰਦੀ ਸੀ, ਐਡਾ ਵੱਡਾ ਉਹ ਗਿਆਨਵਾਨ।
ਜੀ। ਜੀ।
ਮਤਲਬ ਉਹ ਮਾਰਿਆ ਕਿਉਂ ਗਿਆ? ਮਾਰਿਆ ਕਿਉਂ ਗਿਆ? ਕਿ ਜਦੋਂ ਆਪਾਂ ਦੇਖਦੇ ਹਾਂ ਕਿ ਰਮਾਇਣ ਆਪਾਂ ਦੇਖਦੇ ਹਾਂ, ਆਮ ਰਮਾਇਣ ਆਪਾਂ ਦੇਖਦੇ ਹਾਂ ਕਿ ਜਦੋਂ ਰਾਵਣ ਨੂੰ ਜਲਾਇਆ ਜਾਂਦਾ, ਸਭ ਤੋਂ ਪਹਿਲਾਂ ਰਾਮ ਤੇ ਲਕਸ਼ਮਣ ਤੇ ਸੀਤਾ ਦੀ ਪਰਿਕਰਮਾ ਕਰਦੇ। ਕਰਦੇ ਨਾ?
ਜੀ।
ਜੇ ਐਡਾ ਦੁਸ਼ਟ ਈ ਤੇ ਪਰਿਕਰਮਾ ਕਿਉਂ ਕਰਦੇ? ਪਰ ਜਦੋਂ ਉਹ ਅੰਤਮ ਸਮਾਂ ਆ ਗਿਆ ਨਾ ਰਾਵਣ ਦਾ, ਕਿ ਰਾਮ ਵੀ ਕਹਿੰਦਾ ਵਾ ਲਕਸ਼ਮਣ, ਲਕਸ਼ਮਣ ਜਾ, ਇਹੋ ਜਿਹੇ ਮਹਾਂਪੁਰਸ਼ ਦੁਨੀਆ ਤੇ ਦੁਬਾਰਾ ਨਹੀਂ ਆਉਂਦਾ।
ਜੀ। ਮਹਾਗਿਆਨੀ।
ਮਹਾਗਿਆਨੀ। ਇਹੋ ਜਿਹਾ ਗਿਆਨੀ ਕੋਈ ਮਹਾਂਪੁਰਸ਼ ਜਿਹੜਾ ਵਾ ਦੁਨੀਆ ਤੇ ਸੰਸਾਰ ਤੇ ਦੁਬਾਰਾ ਦੁਬਾਰਾ ਨਹੀਂ ਪੈਦਾ ਹੁੰਦਾ।
ਜੀ।
ਜਾ ਉਪਦੇਸ਼ ਲੈ ਲਾ।
ਠੀਕ ਹੈ।
ਹੁਣ ਲਕਸ਼ਮਣ ਹੰਕਾਰ ਚ ਸੀ ਥੋੜਾ ਕਿ ਮੈਂ ਇਹਦੇ ਕੋਲ ਜਾਵਾਂ ਉਪਦੇਸ਼ ਲੈਣ। ਕਹਿੰਦਾ ਨਹੀਂ ਜਾ। ਜੋ ਜਾਂਦਾ ਵਾ ਤੇ ਸਿਰਹਾਣੇ ਵੱਲ ਖਲੋ ਜਾਂਦਾ। ਜੋ ਸਿਰਹਾਣੇ ਵੱਲ ਖਲੋ ਜਾਂਦਾ ਵਾ ਤੇ ਆ ਕੇ ਲਕਸ਼ਮਣ ਕਹਿੰਦਾ ਰਾਮ ਜੀ ਨੂੰ, ਰਾਤੋਂ ਤੇ ਬੋਲਦਾ ਨੀ। ਕਹਿੰਦਾ ਕਿੱਧਰ ਕਿੱਦਾਂ ਗਿਆ? ਕਹਿੰਦਾ ਮੈਂ ਸਿਰ ਵੱਲ। ਕਹਿੰਦਾ ਸਿਰ ਵੱਲ, ਜਦੋਂ ਮਹਾਂਪੁਰਸ਼ ਕੋਲ ਜਾਈਦਾ ਪੈਰਾਂ ਵੱਲ ਖਲੋ। ਫਿਰ ਉਪਦੇਸ਼ ਉਹ ਦਵੇਗਾ। ਹੁਣ ਜਿਹੜਾ ਰਾਮ ਉਹਨੂੰ ਭੇਜਦਾ ਵਾ, ਹੁਣ ਜੋ ਲਕਸ਼ਮਣ ਆ ਜਾਂਦਾ ਵਾ ਤੇ ਪੈਰਾਂ ਵੱਲ ਖਲੋ ਜਾਂਦਾ।
ਜੀ।
ਅੱਖਾਂ ਜਿਹੜੀਆਂ ਵਾ ਉਹਦੀਆਂ ਤਾਰੇ ਸਵਾਸ ਜਿਹੜੇ ਨਿਕਲਣ ਲੱਗਦੇ ਆ।
ਜੀ।
ਤੇ ਅੱਖਾਂ ਖੋਲ੍ਹਦਾ ਵਾ ਰਾਵਣ ਤੇ ਵੇਖ ਕੇ ਹੱਸਦਾ ਹੋਇਆ। ਕਹਿੰਦਾ ਆ ਗਿਆ ਉਪਦੇਸ਼, ਦੱਸ। ਕਹਿੰਦਾ ਸਭ ਤੋਂ ਪਹਿਲਾਂ ਉਪਦੇਸ਼ ਆ ਕਿ ਸ਼ੁਭ ਕਰਮ ਜਿਹੜਾ ਕਰੋ।
ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ। ਜਿੱਦਾਂ ਮਰ ਗਏ, ਦੇਸ਼ ਬਾਬਰ ਮੋਹਿ ਸ਼ੁਭ ਕਰਮਨ ਤੇ, ਕਹੂ ਨਾ ਟਰੋ ਨਾ ਡਰੋ, ਅਰਥੋਂ ਜਬ ਜਾਇ ਲਰੋ, ਨਿਸ਼ਚੇ ਕਰ ਆਪਣੀ ਜੀਤ ਕਰੋ। ਹਰ ਸਿੱਖੋ ਆਪਣੇ ਹੀ ਮਨ ਕੋਈ ਲਾਲਚ ਹੋ ਤੋ ਗੁਣ ਉਚਰੋ, ਜਬ ਆਵ ਕੀ ਔਧ ਨਿਦਾਨ ਬਣੀ, ਅਤ ਹੀ ਰਨ ਮੇਂ ਤਬ ਜੂਝ ਮਰੋ। ਕਿ ਇਹੋ ਜਿਹੇ ਕਰਮ ਕਰੋ। ਜੀ। ਸ਼ੁਭ ਕਰਮ ਕਰੋ। ਅੱਜ ਦਾ ਕੰਮ ਜਿਹੜਾ ਕੱਲ੍ਹ ਤੇ ਨਾ ਛੱਡੋ। ਫਿਰ ਕਹਿੰਦਾ ਮੈਂ ਹਾਰਿਆ ਕਿਉਂ, ਰਾਮ ਕੋਲੋਂ ਕਿਉਂ ਹਾਰਿਆ? ਸ਼ਿਵ ਜੀ ਦਾ ਪੁਜਾਰੀ ਰਾਮ ਸੀ ਤੇ ਸ਼ਿਵ ਜੀ ਦਾ ਪੁਜਾਰੀ ਰਾਵਣ ਸੀ। ਜੀ। ਰਾਸ਼ੀ ਵੀ ਦੋਵਾਂ ਦੀ ਰਲਦੀ। ਜੀ। ਹੈ ਵੀ ਇੱਕ ਕੁਲ ਦੇ ਸੀ, ਹੈ ਦੋਵੇਂ ਰਾਜੇ ਸੀ। ਹੁਣ ਸਭ ਤੋਂ ਵੱਡੀ ਗੱਲ, ਉਹ ਕਹਿੰਦਾ ਮਾਰਿਆ ਕਿਉਂ ਗਿਆ? ਉਹ ਕਹਿੰਦਾ ਵੀ ਭਰਾ, ਤੀਸਰਾ ਸਵਾਲ ਕਹਿੰਦਾ ਭਰਾ ਬਾਗੀ ਹੋ ਗਏ। ਜੀ। ਉਹ ਪੰਚਵੜ ਜਿਹੜਾ ਵਾ, ਨਾਸਿਕ ਦੇ ਲਾਗੇ ਪੰਚਵੜਾ, ਪੰਚਵੜੀ ਆ। ਉੱਥੇ ਪੰਜ ਦਰਖਤ। ਉੱਥੇ ਸਰੂਪਨਖਾ ਦੀ ਫੋਟੋ ਵੀ ਲਾਈ ਗਈ, ਸ਼ੀਸ਼ੇ 'ਚ ਬਣਾਈ ਗਈ। ਠੀਕ। ਹਾਂਜੀ, ਉੱਥੇ ਜਦੋਂ ਮਤਲਬ ਕਿ ਉਹਨਾਂ ਨੂੰ ਬਨਵਾਸ ਮਿਲਦਾ ਤੇ ਸਰੂਪਨਖਾ ਜਿਹੜੀ ਆ ਉੱਥੇ ਆਪਣੀ ਸਹੇਲੀਆਂ ਨਾਲ ਘੁੰਮਣ ਆਉਂਦੀ। ਉਹਦੇ ਵਰ ਸੀ ਕਿ ਜਿਹੜੀ ਇਸਤਰੀ ਆਪਣੇ ਆਪ ਵਰ ਜਿਹੜਾ ਚੁਣ ਲਈ, ਫਿਰ ਸਵੰਬਰ ਰਚਿਆ ਗਿਆ। ਮਹਾਭਾਰਤ ਸਵੰਬਰ ਸੀ, ਹਨਾ? ਪਹਿਲਾਂ ਵਰ ਜਿਹੜਾ ਆਪ ਚੁਣਦੀ ਸੀ। ਜਦੋਂ ਵਰ ਚੁਣਨ ਲੱਗੇ, ਉਹਨੇ ਲਛਮਣ ਨੂੰ ਦੇਖਿਆ ਤੇ ਲਛਮਣ ਸੁੰਦਰ ਲੱਗਾ ਤੇ ਲਛਮਣ ਨੇ ਕਿਹਾ ਕਿ ਮੈਂ ਜਤੀ ਸੰਦੀ, ਰਾਮ ਚਲ ਜਾ। ਬਿਲਕੁਲ। ਸਰੂਪਨਖਾ ਜਿਹੜੀ ਆ ਰਾਮ ਕੋਲ ਆਉਂਦੀ ਆ। ਜੋ ਰਾਮ ਕਹਿੰਦਾ ਵੀ ਮੇਰੀ ਘਰ ਵਾਲੀ ਸੀਤਾ, ਮੇਰਾ ਸ਼ਾਦੀ ਹੋਈ ਆ, ਤੂੰ ਲਛਮਣ ਕੋਲ ਚਲ ਜਾ। ਏਦਾਂ ਕਰਕੇ ਲਛਮਣ ਰਾਮ ਨੂੰ ਭੇਜਦਾ, ਰਾਮ ਲਛਮਣ ਨੂੰ ਭੇਜ ਦਿੰਦਾ। ਠੀਕ। ਇੱਕ ਦਿਨ ਜੋ ਫਿਰ ਜਦੋਂ ਤੀਸਰੀ ਵਾਰ ਹੁੰਦਾ ਵਾ ਤੇ ਲਛਮਣ ਕੋਲ ਆਉਂਦੀ, ਉਹਦੇ ਨੱਕ ਤੇ ਗੁੱਤ ਵੱਢ। ਸੁਣੋ, ਉਹ ਜਿਸ ਦੀ ਭੈਣ ਦਾ ਨੱਕ ਤੇ ਗੁੱਤ ਵੱਢਿਆ ਜਾਵੇ, ਜੀ, ਉਹ ਕੀ ਕਰੂ? ਦੋਵੇਂ ਰਾਜੇ ਆ। ਉਹ ਉਹਦਾ ਲੰਕਾ ਦਾ ਰਾਵਣ ਆ ਤੇ ਇਹਦਾ ਅਯੁੱਧਿਆਪੁਰੀ ਦਾ ਇਹ ਰਾਮ ਜੀ ਆ। ਜੀ। ਹੈ ਦੋਵੇਂ ਰਾਜੇ ਆ। ਜੀ। ਪਰ ਜਦੋਂ ਉਹ ਆਉਂਦਾ ਵਾ, ਫਿਰ ਉਹਨੂੰ ਮਤਲਬ ਆਪਣਾ ਬਦਲਾ ਲੈਣ ਵਾਸਤੇ ਉਹ ਭੇਸ ਧਾਰ ਕੇ ਸੀਤਾ ਚੁੱਕ ਕੇ ਲੈ ਆਉਂਦਾ। ਜੀ। ਉੱਥੋਂ ਜਿਹੜੀ ਆ ਮਹਾਭਾਰਤ ਦੇ ਰਮਾਇਣ ਜਿਹੜੀ ਆ ਲਿਖੀ ਜਾਂਦੀ ਆ ਤੇ ਜਿਹੜੀ ਲੜਾਈ ਜਿਹੜਾ ਭਾਰੀ ਜੰਗ ਹੋਈ।
ਅੱਜ ਸਾਨੂੰ ਬਾਬਾ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ ਜੀ ਨੇ ਦੱਸਿਆ ਕਿ ਰਾਵਣ ਬਹੁਤ ਗਿਆਨਵਾਨ ਮਨੁੱਖ ਸੀ ਔਰ ਜਾਂਦੇ ਜਾਂਦੇ ਵੀ ਆਪਣੀ ਮੌਤ ਦੀ ਸ਼ੈਯਾ ਤੇ ਪਏ ਪਏ ਵੀ ਲਛਮਣ ਨੂੰ ਜਾਂਦੇ ਜਾਂਦੇ ਗਿਆਨ ਦੀਆਂ ਗੱਲਾਂ, ਦੁਨਿਆਵੀ ਗੱਲਾਂ ਦੱਸ ਕੇ ਗਿਆ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ। ਹਰ ਹਫਤੇ ਦੀ ਤਰ੍ਹਾਂ ਤੁਹਾਡੇ ਕੋਲ ਅਗਲੇ ਹਫਤੇ ਫੇਰ ਜੁੜਾਂਗੇ ਤੁਹਾਡੇ ਨਾਲ ਔਰ ਕੋਈ ਨਾ ਕੋਈ, ਕਿਸੇ ਨਾ ਕਿਸੇ ਵਾਦ ਵਿਵਾਦ ਤੇ ਗੱਲਬਾਤ ਤੇ ਚਰਚਾ ਜਾਰੀ ਰੱਖਾਂਗੇ। ਧੰਨਵਾਦ ਜੀ।